ਤੇ ਮਾਲਾ ਸਿੰਘ ਵਾਲੀ
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ, ਜੇ ਆਪਾਂ ਇੱਕ ਦੂਜੇ ਦੀ ਇਸ ਤਰ੍ਹਾਂ ਮਦਦ ਕਰਦੇ ਰਹੇ ਤਾਂ ਆਪਾਂ ਨੂੰ ਲੱਗਦਾ ਵੀ ਕਿਸੇ ਦੀ ਝਾਕ ਰੱਖਣ ਦੀ ਲੋੜ ਨਹੀਂ, ਕਿਉਂਕਿ ਅੱਜ ਦੇਖੋ ਤੁਹਾਡੇ ਤੇ ਮੁਸੀਬਤ ਪਈ ਹੈ, ਕੱਲ ਨੂੰ ਆਪਣੇ ਆਸ-ਪਾਸ ਕਿਸੇ ਹੋਰ ਤੇ ਹੀ ਪੈ ਸਕਦੀ ਹੈ।
ਹਾਂ, ਇਹ ਗੱਲ ਸਹੀ ਹੈ ਬਿਲਕੁਲ।
ਜੀ।
ਜਿਹੜੀ ਇਹ ਕਣਕ ਪਹੁੰਚੀ ਹੈ ਬਾਈ ਦਾ ਬਹੁਤ ਬਹੁਤ ਧੰਨਵਾਦ। ਸਮੂਹ ਨਗਰ ਨਿਵਾਸੀ ਰਾਮਿਆਣੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਨਾਲ ਦੁੱਖ ਦੀ ਘੜੀ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਹੈ।
ਜੀ। ਜੀ।
ਬਹੁਤ ਬਹੁਤ ਤੁਹਾਡਾ ਨੁਕਸਾਨ ਹੋਇਆ ਸੀ, ਇਸ ਕਣਕ ਨਾਲ ਬਾਈ ਸਭ ਤਾਂ ਪੂਰਾ ਹੋ ਸਕਦਾ।
ਜੀ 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 ਅਹ ਬਾਈ ਜੀ, ਜੇ ਆਪਾਂ ਗੱਲ ਕਰੀਏ, ਜੇ ਆਪਾਂ ਇਸ ਤਰ੍ਹਾਂ ਹੀ ਇਕਜੁੱਟ ਹੋ ਕੇ, ਇਕੱਠੇ ਹੋ ਕੇ ਮਤਲਬ ਜੇ ਆਪਾਂ ਕਿਸੇ ਦਾ ਸਾਥ ਦਈਏ ਤਾਂ ਕਿਵੇਂ ਦਾ ਲੱਗਦਾ ਕਿ ਦੇਖੋ ਕਿਸੇ ਵੱਲ ਝਾਕ ਰੱਖਣ ਦੀ ਲੋੜ ਨਹੀਂ ਪੈਂਦੀ?
ਬਹੁਤ ਵਧੀਆ ਲੱਗਦਾ ਜੀ।
ਜੀ ਹਾਂਜੀ ਜੀ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ? ਦੇਖੋ ਅਹ ਕਹਿੰਦੇ ਨੇ ਏਕੇ ਦੇ ਵਿੱਚ ਹੀ ਬਰਕਤ ਹੁੰਦੀ ਆ। ਅੱਜ ਇੱਕ ਉਪਰਾਲਾ ਕੀਤਾ ਧਰਮਜੀਤ ਜੀ ਨੇ ਆਪਣੇ ਪਿੰਡ ਦੇ ਵਿੱਚ ਤੇ ਅੱਜ ਤੁਹਾਡੇ ਪਿੰਡ ਪਹੁੰਚੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਰਾਮੇ ਬਾਈ ਦਾ, ਇਹਨਾਂ ਨੇ ਸਾਰੀ ਦੁੱਖ ਦੀ ਘੜੀ 'ਚ ਵੀ ਇੱਥੇ ਆ ਕੇ ਸਹਿਯੋਗ ਕੀਤਾ ਤੇ ਧੰਨਵਾਦ ਇਹਨਾਂ ਦਾ ਕਰਦੇ ਹਾਂ। ਗਾਂਹ ਵੀ ਆਪਾਂ ਸਾਰੇ ਸਾਨੂੰ ਆਨੇ ਆ ਵੀ ਸਾਰੇ ਆਪਾਂ ਇੱਕ ਸੁੱਖ ਰਹੀਏ ਤੇ ਸਰਕਾਰਾਂ ਤੋਂ ਕੋਈ ਝਾਕ ਕਰਨ ਦੀ ਲੋੜ ਨਹੀਂ ਆਪਾਂ ਨੂੰ।
ਜੀ ਜੀ
ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ, ਸਾਰੇ ਭਰਾਵਾਂ ਨੂੰ।
ਜੀ
ਬਸ ਆਹੀ ਕਹਿੰਦੇ ਹਾਂ, ਧੰਨਵਾਦ ਪੂਰਾ ਬਾਈ ਦਾ ਜਿਹੜਾ ਸਾਡੇ ਦੁੱਖ ਦੀ ਘੜੀ 'ਚ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਜੀ। ਅਹ ਬਾਈ ਜੀ, ਗੱਲ ਕਰਦੇ ਹਾਂ ਆਪਾਂ, ਕਹਿੰਦੇ ਵੀ ਇੱਕ ਨਾ ਅਹ ਇਕਜੁੱਟ ਹੁੰਦੀ ਹੈ, ਇਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜਾ ਧਰਮਜੀਤ ਨੇ ਕੰਮ ਕੀਤਾ, ਇਹਦੇ ਬਾਰੇ ਕੀ ਕਹੋਗੇ?
ਅਸੀਂ ਉੱਥੇ ਮਾਲਾ ਸਿੰਘ ਵਾਲੇ ਵੱਲੋਂ, ਸਮੂਹ ਨਗਰ ਨਿਵਾਸੀਆਂ ਵੱਲੋਂ, ਸਰਦਾਰ ਧਰਮਪ੍ਰੀਤ ਜੀ ਰਾਮਿਆਣਾ ਵੱਲੋਂ ਜੋ ਉਪਰਾਲਾ ਕੀਤਾ ਗਿਆ ਹੈ, ਇੱਕ ਇਹ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਸੋ ਅਸੀਂ ਪਰਮਾਤਮਾ ਮੂਹਰੇ ਅਰਦਾਸ ਵੀ ਕਰਦੇ ਹਾਂ ਕਿ ਅੱਗੇ ਤੋਂ ਅਜਿਹੀ ਜਿਹੀ ਕੋਈ ਘਟਨਾ ਨਾ ਵਾਪਰੇ ਜਿਨ੍ਹਾਂ ਦੇ ਵਿੱਚ ਭਾਈ ਕਿਸੇ ਦੀ ਮਦਦ ਕਰਨ ਵਾਸਤੇ ਜਾਂ ਮਦਦ ਲੈਣ ਵਾਸਤੇ ਕਿਸੇ ਨੂੰ ਹੱਥ ਅੱਡਣਾ ਪਵੇ। ਸੋ ਅਸੀਂ ਸਾਰੇ ਹੀ ਨਗਰ ਨਿਵਾਸੀ ਇਸ ਸਹਿਯੋਗ ਦੇ ਵਿੱਚ ਜੋ ਸਾਡੇ ਪਿੰਡ ਦੇ ਨਾਲ ਸਹਿਯੋਗ ਕੀਤਾ, ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਤੇ ਪਰਮਾਤਮਾ ਮੂਹਰੇ ਅਰਦਾਸ ਵੀ ਕਰਦੇ ਹਾਂ ਕਿ ਅੱਗੇ ਤੋਂ ਅਜਿਹੀ ਕੋਈ ਘਟਨਾ ਸਾਡੇ ਪੰਜਾਬ ਦੇ ਵਿੱਚ ਨਾ ਵਾਪਰੇ। ਪਰੰਤੂ ਸਾਡੇ ਜਿਹੜੇ ਪੰਜਾਬੀ ਵੀਰ ਹੈ, ਬਹੁਤ ਹੀ ਖੁਸ਼ ਦਿਲ ਹੈ, ਬੜੇ ਠਰੰਮੇ ਦੇ ਨਾਲ, ਬੱਲੇ ਬੜੀ ਮਿਹਨਤ ਦੇ ਨਾਲ ਜਿਹੜੀ ਇਹ ਜੋ ਵੀ ਪਿੰਡ ਨਗਰ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜੋ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਵੱਧ ਚੜ੍ਹ ਕੇ ਹਿੱਸਾ ਵੀ ਪਾਉਂਦੇ ਹੈ। ਸੋ ਜੋ ਇਹ ਪੰਜਾਬੀਆਂ ਦੀ ਇੱਕ ਬਹੁਤ ਹੀ ਵੱਡੀ ਉੱਦਮ ਵੀ ਹੈ ਤੇ ਅਸੀਂ ਸਰਕਾਰ ਮੂਹਰੇ ਵੀ ਬੇਨਤੀ ਕਰਦੇ ਹਾਂ, ਇਹ ਤਾਂ ਸਰਦਾਰ ਧਰਮਵੀਰ ਜੀ ਸਾਡੇ ਵਿੱਚ ਆਪਣੇ ਨਗਰ ਵੱਲੋਂ ਕਣਕ ਇਕੱਠੀ ਕਰਕੇ ਲੈ ਕੇ ਆਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਇਹ ਵੀਰ ਜੀ ਸਾਡੇ ਜੋ ਸਰਕਾਰ ਦੇ ਵਿੱਚ ਵੀ ਹੈ, ਅਸੀਂ ਇਹਨਾਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਜੋ ਸਰਕਾਰ ਵੱਲੋਂ ਬਣਦੀ ਸਹਾਇਤਾ ਹੈਗੀ ਹੈ, ਉਹ ਵੀ ਇਹ ਪਰਿਵਾਰਾਂ ਨੂੰ ਦਿੱਤੀ ਜਾਵੇ ਤਾਂ ਜੋ ਆਉਣ ਵਾਲਾ ਜਿਹੜਾ ਇਹਨਾਂ ਦਾ ਟਾਈਮ ਹੈ ਪਰਿਵਾਰਾਂ ਦਾ ਵਧੀਆ ਬਤੀਤ ਹੋਵੇ। ਸੋ ਅੰਤ ਵਿੱਚ ਫੇਰ
ਇਹ ਜੇ ਗੱਲ ਕਰੀਏ ਆਪਾਂ ਤੁਹਾਡੇ ਕੋਠੇ ਮਾਲਾ ਸਿੰਘ ਵਾਲੇ ਦੀ, ਤਾਂ ਕੋਠੇ ਮਾਲਾ ਸਿੰਘ ਵਾਲੇ ਦੇ ਕਿੰਨੇ ਪਰਿਵਾਰ ਜਿਹੜੇ ਹੈਗੇ ਆ ਜਿਹੜੇ ਇਸ ਲਪੇਟ ਦੇ ਵਿੱਚ ਆਏ ਆ?
ਸਾਡੇ ਨਗਰ ਦੇ ਵਿੱਚ ਸੱਤ ਅੱਠ ਪਰਿਵਾਰ ਇਹੋ ਜਿਹੇ ਹੈ ਇਹਨਾਂ ਦਾ ਨੁਕਸਾਨ ਹੋਇਆ, ਤੇ ਇੱਕ ਦੋ ਪਰਿਵਾਰ ਇਹੋ ਜਿਹੇ ਵੀ ਹੈ ਜਿਨ੍ਹਾਂ ਦਾ ਬਾਹਲਾ ਹੀ ਨੁਕਸਾਨ ਹੋਇਆ, ਕੁਛ ਵੀ ਨਹੀਂ ਰਿਹਾ, ਖਾਣ ਵਾਸਤੇ ਦਾਣੇ ਵੀ ਨਹੀਂ ਰਹੇ, ਤੂੜੀ ਨਹੀਂ ਰਹੀ।
ਮਤਲਬ ਕੁਝ ਵੀ ਨਹੀਂ ਰਿਹਾ ਗਾ। ਜੀ ਜੀ।
ਸੋ ਪੰਜਾਬੀਆਂ ਦਾ ਖਾਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਵੀ ਕਰਦਾ ਕਿ ਜਿਹੜਾ ਇਹੋ ਜਿਹਾ ਉਪਰਾਲਾ ਸਾਡੇ ਨਗਰ ਦੇ ਵਿੱਚ ਕਰਕੇ ਸਾਡੇ ਵਿੱਚ ਆਏ ਹੈ। ਸੋ ਅੰਤ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਸਰਦਾਰ ਧਰਮਵੀਰ ਜੀ ਦਾ ਤੇ ਆਮ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹੋ ਜਿਹੇ ਉਪਰਾਲੇ ਕਰਨੇ ਆ। ਇਹੋ ਜਿਹੇ ਉਪਰਾਲੇ ਕੋਈ ਨੇਕ ਹੀ ਇਨਸਾਨ ਕਰ ਸਕਦਾ ਹੈ। ਸੋ ਅੰਤ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਸਾਰੇ ਹੀ ਨਗਰ ਨਿਵਾਸੀਆਂ ਵੱਲੋਂ ਇਸ ਧਰਮਵੀਰ ਜੀ ਦਾ ਅਤੇ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ ਕਿ ਜੋ ਇਹ ਦੁੱਖ ਦੀ ਘੜੀ ਹੈ, ਸੋ ਅੰਤ ਵਿੱਚ ਇਹ ਸਾਡੀ ਵੀ ਬਾਂਹ ਫੜਨਗੇ। ਸੋ ਕੀਤੀਆਂ ਬੇਨਤੀਆਂ ਮਨਜ਼ੂਰ ਕਰਨੀਆਂ ਤੇ ਵੀਰ ਜੀ ਦਾ ਬਾਅਦ ਦੁਬਾਰੇ ਫੇਰ ਧੰਨਵਾਦ ਕਰਦੇ ਹਾਂ ਕਿ ਅਜਿਹੇ ਜਿਹੇ ਉੱਦਮ ਹੋਰ ਵੀ ਜਿਹੜੇ ਨਗਰਾਂ ਦੇ ਵਿੱਚ ਹੋਏ ਆ, ਅੱਗਾਂ ਲੱਗੀਆਂ ਹੈਗੀਆਂ, ਉਹਨਾਂ ਨਗਰਾਂ ਦੇ ਵਿੱਚ ਵੀ ਜਾ ਕੇ ਇਹ ਵੱਧ ਤੋਂ ਵੱਧ ਮਦਦ ਕਰਨ। ਇਹ ਸਾਡਾ ਫਰਜ਼ ਵੀ ਬਣਦਾ ਕਿ ਇਹੋ ਜਿਹੀ ਦੁੱਖ ਦੀ ਘੜੀ ਦੇ ਵਿੱਚ ਹਰੇਕ ਇਨਸਾਨ ਦਾ ਫਰਜ਼ ਹੁੰਦਾ ਵੀ ਅਸੀਂ ਦੁੱਖ ਜਿਨ੍ਹਾਂ ਦੇ ਵਿੱਚ ਆਇਆ ਉਹਨਾਂ ਨਾਲ ਦੁੱਖ ਵੰਡਾਈਏ ਤੇ ਦੁੱਖ ਘੱਟ ਜਾਂਦਾ ਹੈ। ਸੋ ਧੰਨਵਾਦ, ਧੰਨਵਾਦ, ਧੰਨਵਾਦ।
ਇਹ ਜੇ ਗੱਲ ਕਰੀਏ ਆਪਾਂ ਕਹਿੰਦੇ ਜਿਹੜਾ ਦੁੱਖ ਹੁੰਦਾ ਜਾਂ ਦਰਦ ਹੁੰਦਾ ਉਹ ਵੰਡਾਇਆ ਤੋਂ ਵੰਡਿਆ ਜਾਂਦਾ। ਅੱਜ ਇਸ ਦਰਦ ਨੂੰ ਜਿਹੜਾ ਕਿ ਤੁਹਾਡੇ ਇਲਾਕੇ ਦੇ ਜਿਹੜੇ ਧਰਮਜੀਤ ਰਾਮੇ ਨੇ ਇੱਕ ਠੰਮੇ ਦਿਮਾਗ, ਮਤਲਬ ਦਿਲ ਦੇ ਕਹਿ ਸਕਦੇ ਹਾਂ ਆਪਾਂ ਕਿ ਠੰਮੇ ਦਿਮਾਗ ਦੇ ਇੱਕ ਸਿਆਸਤ ਨੂੰ ਕਰ ਰਹੇ ਆ, ਲੇਕਿਨ ਸਿਆਸਤ ਦੇ ਨਾਲ ਨਾਲ ਇੱਕ ਚੇਅਰਮੈਨ ਵੀ ਕਰ ਰਿਹਾ। ਪਰ ਉਪਰਾਲਾ ਕਿਵੇਂ ਦਾ ਲੱਗਿਆ ਕਿ ਦੇਖੋ ਉਪਰਾਲਾ ਇਹਨਾਂ ਦਾ, ਸਹਿਯੋਗ ਪਿੰਡ ਨੇ ਦਿੱਤਾ, ਇੱਕ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹਨਾਂ ਬਾਰੇ ਇਹ ਕਹਾਂਗੇ, ਇਹੋ ਜਿਹਾ ਇਨਸਾਨ ਘੱਟ ਹੀ ਪੈਦਾ ਹੁੰਦਾ ਦੁਨੀਆ ਤੇ।
ਜੀ
ਆਪਦੇ ਪਿੰਡ ਵੀ ਛੱਡ ਕੇ ਸਾਡੇ ਵੀ ਪਿੰਡ ਦੀ ਇੰਨੀ ਮਦਦ ਕਰੀ ਹੈ ਕਿ ਅਸੀਂ ਕਹਿ ਨਹੀਂ ਸਕਦੇ।
ਜੀ ਜੀ
ਇਹੋ ਜਿਹੇ ਇਨਸਾਨ ਦੁਨੀਆ ਤੇ ਆਉਣ ਦਾ ਤਾਂ ਹੀ ਫਾਇਦਾ ਹੈ।
ਜੀ
ਇਹਨਾਂ ਧਰਮਜੀਤ ਰਾਮੇ ਵੱਲੋਂ ਜੋ ਵੀ ਉਪਰਾਲਾ ਕਰਿਆ ਗਿਆ, ਬਹੁਤ ਸ਼ਲਾਘਾਯੋਗ ਹੈ।
ਜੀ ਜੀ
ਨਾਲ ਹੀ ਆਮ ਆਦਮੀ ਪਾਰਟੀ ਜਿੱਥੇ ਵੀ ਕਿਤੇ ਹੈ, ਇਹਨਾਂ ਨੇ ਇੰਨਾ ਹੀ ਮਤਲਬ ਦੁਨੀਆ ਦਾ ਕਰਿਆ ਕੋਈ ਭਰ ਹੀ ਨਹੀਂ ਸਕਦਾ।
ਜੀ ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਲੇਕਿਨ ਸਰਕਾਰਾਂ ਦੇ ਵਿੱਚ ਜਿਹੜੇ ਚਲਾਉਣ ਵਾਲੇ ਆਪਣੇ ਭਰਾ ਹੁੰਦੇ ਆ, ਉਹ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ, ਲੇਕਿਨ ਇਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਇਹਨਾਂ ਬਾਰੇ ਤਾਂ ਜੀ ਬੇਦਾਗ ਬੰਦੇ ਇਹ ਬਿਲਕੁਲ।
ਜੀ
ਪਹਿਲਾਂ ਤੋਂ ਲਾ ਕੇ, ਜੋ ਸਟਾਰਟਿੰਗ ਤੋਂ ਲਾ ਕੇ ਅਸੀਂ ਨਾਲ ਆ ਇਹਨਾਂ ਦੇ।
ਜੀ
ਇਹਨਾਂ ਨੇ ਮਤਲਬ ਜਿੱਥੇ ਵੀ ਕਰਿਆ, ਇਹਨੇ ਤਾਂ ਹੀ ਇਸ ਜਗ੍ਹਾ ਤੇ ਪਹੁੰਚੇ ਮੁਕਾਮ ਤੇ।
ਜੀ
ਪਹਿਲਾਂ ਤੋਂ ਲਾ ਕੇ ਇਹਨਾਂ ਨੂੰ ਜਾਣਦੇ ਆ, ਦੇਖਿਆ ਵੀ ਹੈ ਤੇ ਵੇਖ ਵੀ ਰਹੇ ਹਾਂ।
ਜੀ ਜੀ ਜੀ।
ਬਹੁਤ ਵਧੀਆ ਇਨਸਾਨ ਹੈ ਇਹ। ਇਹਨਾਂ ਦੀ ਸੇਵਾ ਕਰ।
ਧਰਮਜੀਤ ਜੀ, ਅਖੀਰ ਦੇ ਵਿੱਚ ਕੀ ਹੈ ਕਿ ਜਿਹੜਾ ਤੁਸੀਂ ਅੱਜ ਇੱਥੇ ਪਹੁੰਚੇ ਹੋ, ਵੱਡੀ ਤਾਦਾਦ ਦੇ ਵਿੱਚ ਤੁਹਾਡੇ ਪਿੰਡ ਵਾਸੀ ਤੁਹਾਡੇ ਨਾਲ ਹੈਗੇ ਆ, ਪਿੰਡ ਦੇ ਵਿੱਚੋਂ ਸਹਿਯੋਗ ਦਿੱਤਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਵੇਂ ਅਹ, ਹੁੰਦਾ ਵੀ ਕਹਿੰਦੇ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ, ਉਸੇ ਤਰੀਕੇ ਦੇ ਨਾਲ ਮੇਰਾ ਤਾਂ ਇੱਕ ਉਪਰਾਲਾ ਹੀ ਸੀਗਾ ਤੇ ਮੇਰੇ ਨਾਲ ਸਾਥੀ ਨੇ ਬਾਈ ਹਰਮਨ ਵਰਗੇ ਪੰਚਾਇਤ ਮੈਂਬਰ ਸੀਗੇ, ਉਡੀਕ ਵਰਗੇ ਆ, ਇਹ ਹਰਵਿੰਦਰਾ ਮੁੰਡਾ, ਇਹਨਾਂ ਨੇ ਸਾਰੇ ਸਾਥ ਰਹਿੰਦੇ ਆ, ਹਮੇਸ਼ਾ ਨਾਲ ਰਹਿੰਦੇ ਮੇਰੇ।
ਜੀ ਜੀ
ਤੇ ਮੈਂ ਇਹਨਾਂ ਨੂੰ ਕਿਹਾ ਸੀਗਾ, ਮੈਂ ਕਿਹਾ ਯਾਰ ਆਪਾਂ ਕੁਛ ਆਪਦੇ ਪੱਲਿਓਂ ਜੇ ਹੁਣ ਜੇ ਤਾਂ ਸਾਡੇ ਕੋਲ ਇੰਨੀ ਜ਼ਮੀਨ ਜਾਇਦਾਦ ਹੁੰਦੀ ਤਾਂ ਸ਼ਾਇਦ ਆਪਾਂ ਕਹਿ ਦਿੰਦੇ ਵੀ ਇਹ ਲਓ ਜੀ ਅਸੀਂ ਕਰਤਾ, ਹਨਾ।
ਜੀ। ਜੀ।
ਅਸੀਂ ਤਾਂ ਇਹ ਸੋਚਿਆ ਸੀਗਾ ਵੀ ਚਲੋ ਥੋੜ੍ਹੇ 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 ਨਾਲ ਹੋ ਜੇ, ਹਜੇ ਤਾਂ ਅਸੀਂ ਥੋੜ੍ਹੇ ਘਰਾਂ 'ਚ ਹੀ ਜਾ ਸਕੇ ਹਾਂ, ਵੀ ਜਾਣੀ ਕਿ ਕਹਿ ਨਹੀਂ ਸਕਦੇ ਸਾਰੇ ਪਿੰਡ ਕੋਲੇ ਜਾਏ।
ਜੀ।
ਥੋੜ੍ਹੇ ਥੋੜ੍ਹੇ ਨਾਲ ਇਹ ਟਰਾਲੀ ਭਰ ਗਈ ਸਾਡੀ।
ਜੀ।
ਪਰ ਜੇ ਹਰ ਬੰਦਾ ਹੀ ਇਹ ਗੱਲ ਸੋਚਦਾ, ਹਰ ਇੱਕ ਦੇ ਘਰੋਂ ਜੇ ਇੱਕ ਗੱਟਾ ਆਇਆ, ਬੱਠਲ ਆਇਆ, ਤੇ ਸਾਡੀ ਇੱਕ ਟਰਾਲੀ ਭਰ ਗਈ, ਸਮਝ ਲਓ ਵੀ।
ਜੀ। ਜੀ।